ਤੁਹਾਨੂੰ ਇੱਧਰ ਲੈ ਕੇ ਆਉਣ ਵਾਲਾ ਕੌਣ ਆ ਵੀ ਤੁਹਾਨੂੰ ਇਸ ਪਾਸੇ ਨੂੰ? ਕਿਉਂਕਿ ਹਰੇਕ ਬੰਦਾ ਸਾਡੀ ਜ਼ਿੰਦਗੀ 'ਚ ਕੋਈ ਨਾ ਕੋਈ ਸਾਡਾ ਉਸਤਾਦ, ਸਾਡਾ ਗੁਰੂ ਜਾਂ ਅਸੀਂ ਜਿਹਤੋਂ ਇੰਸਪਾਇਰ ਹੁੰਦੇ ਹਾਂ, ਕੋਈ ਨਾ ਕੋਈ ਹੁੰਦਾ। ਤੁਹਾਨੂੰ ਇਸ ਪਾਸੇ ਲੈ ਕੇ ਆਉਣ ਵਾਲਾ ਕੌਣ?
ਮੈਨੂੰ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਵੀ ਮੈਨੂੰ ਇੱਧਰ ਲਿਆਉਣ ਵਾਲੇ ਗੁਰੂ ਸਾਹਿਬ ਹੀ ਨੇ, ਕਿਉਂਕਿ ਜੇ ਮੇਰੇ ਇੱਕ ਮੈਂ ਤੁਹਾਨੂੰ ਘਟਨਾ ਰਾਹੀਂ ਜ਼ਿਕਰ ਦੱਸਣਾ ਚਾਹੁੰਦਾ ਵੀ ਉਹ ਮੇਰੇ ਨਾਲ ਕੀ ਕੀ ਵਾਪਰਿਆ। ਜਦ ਮੈਂ ਛੋਟਾ ਸੀ ਤਾਂ ਮੈਂ ਉਰੇ ਆਪਣਾ ਲਾਹੌਰਾਂ ਸਾਹਿਬ ਗੁਰਦੁਆਰਾ ਸਾਹਿਬ ਹੈ, ਉੱਥੇ ਮੈਂ ਜਾਂਦਾ ਹੁੰਦਾ ਸੀ ਸੇਵਾ ਕਰਨ ਵਾਸਤੇ। ਪਰ ਉਸ ਟਾਈਮ ਮੈਂ ਕੇਸ ਨਹੀਂ ਰੱਖੇ ਹੋਏ ਸੀ। ਜਿਵੇਂ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਟਰੈਂਡ ਲਾ ਲਓ, ਉਸ ਟਾਈਮ ਵੀ ਟਰੈਂਡ ਸੀ, ਜਿਵੇਂ ਸਲਮਾਨ ਖਾਨ ਦਾ ਵੀ ਇਸ ਤਰ੍ਹਾਂ ਦੇ ਉਹਨਾਂ ਨੇ ਜਿਸ ਤਰ੍ਹਾਂ ਦੇ ਉਹਨਾਂ ਨੇ ਵਾਲ ਰੱਖੇ ਹੋਏ ਸਨ ਮੂਵੀ ਦੇ ਵਿੱਚ, ਆਪਾਂ ਵੀ ਉਹਨਾਂ ਨੂੰ ਦੇਖਮ ਦੇਖੀ ਆਪਾਂ ਵਾਲ ਕਟਵਾ ਕੇ ਇਸ ਤਰ੍ਹਾਂ ਉੱਦਾਂ ਦਾ ਰੱਖ ਲਏ। ਪਰ ਕਾਫੀ ਜ਼ਿਆਦਾ ਇਹ ਵੀ ਪਤਾ ਲੱਗਾ ਵੀ ਕਿਉਂਕਿ ਬਚਪਨਾ ਸੀ, ਪਤਾ ਹੈ ਨਹੀਂ ਸੀ ਵੀ ਕੀ ਕੀ ਸਾਡੇ ਨਾਲ ਹੋ ਰਿਹਾ ਨਾ। ਸੋ ਕਰਦੇ ਕਰਦੇ ਇੱਕ ਮੇਰਾ ਦੋਸਤ ਮਿੱਤਰ ਹੁੰਦਾ ਸੀ ਨਾਲ ਮੇਰੇ, ਹੁਣ ਤਾਂ ਉਹ ਬਾਹਰ ਚਲਾ ਗਿਆ। ਅਤੇ ਉਹ ਵੀਰੇ ਜਦੋਂ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਆਏ ਸਲਮਾਨ ਖਾਨ ਦੀ ਨਵੀਂ ਨਵੀਂ ਫਿਲਮ ਆਈ ਹੈ ਤੇਰੇ ਨਾਮ, ਆਪਾਂ ਚਲੋ ਚੱਲੀਏ। ਦੋਨੇ ਜਾ ਕੇ ਅਸੀਂ ਨਾਈ ਦੇ ਕੋਲ ਚਲੇ ਗਏ ਅਤੇ ਜਿਵੇਂ ਵੀ ਜਾ ਕੇ ਅਸੀਂ ਕੇਸ ਉਹਨਾਂ ਸੇਮ ਉਹਦੇ ਵਰਗੀ ਕਟਿੰਗ ਕਰਾ ਲਈ। ਪਰ ਜਦੋਂ ਘਰ ਸ਼ਾਮ ਨੂੰ ਆਏ ਤਾਂ ਮਾਂ ਬਹੁਤ ਜ਼ਿਆਦਾ ਨਾਰਾਜ਼ ਹੋਈ, ਮੇਰੀ ਮਾਤਾ ਵੀ ਅਤੇ ਉਹਦੀ ਮਾਤਾ ਵੀ, ਵੀ ਇਹ ਤੁਸੀਂ ਕੀ ਕਰਵਾ ਕੇ ਆ ਗਏ ਹੋ। ਉਸ ਤੋਂ ਬਾਅਦ ਵੀਰੇ ਫਿਰ ਜਦੋਂ ਕਰਦੇ ਕਰਦੇ ਉਹਦੀ ਮਾਂ ਨੇ, ਜਿਹੜੀ ਮੇਰੇ ਦੋਸਤ ਦੀ ਮਾਂ ਸੀ, ਉਹਨੇ ਮੈਨੂੰ ਇੱਕ ਇਹ ਗੱਲ ਆਖੀ ਵੀ ਅਗਰ ਜੇ ਤੂੰ ਕਿਸੇ ਦੇ ਕੇਸ ਰਖਾ ਨਹੀਂ ਸਕਦਾ ਨਾ, ਤਾਂ ਕਟਾਉਣ ਦਾ ਹੱਕ ਤੈਨੂੰ ਕਿਹਨੇ ਦੇ ਦਿੱਤਾ। ਉਹ ਗੱਲ ਵੀਰੇ ਮੇਰੇ ਇੰਨੀ ਜ਼ਿਆਦਾ ਡੂੰਘੀ ਲੱਗੀ, ਮੈਂ ਕਿਹਾ ਵੀ ਯਾਰ ਇਹ ਗੱਲ ਮੈਂ ਤਾਂ ਸੋਚੀ ਨਹੀਂ ਸੀ। ਉਹ ਮੈਂ ਹੁਣ ਜਦੋਂ ਹੀ ਜਾਇਆ ਕਰਾਂ, ਉਹ ਵਾਰ-ਵਾਰ ਜਦੋਂ ਵੀ ਆਪਣੇ ਕੋਲ ਦੋਸਤ ਕੋਲ ਜਾਇਆ ਕਰਾਂ, ਉਹ ਵਾਰ-ਵਾਰ ਮੇਰੀ ਗੱਲ ਸਾਹਮਣੇ ਆ ਜਾਇਆ ਕਰੇ। ਮਾਤਾ ਮੈਨੂੰ ਜਦ ਕਿ ਕੁਛ ਨਾ ਕਹੇ, ਉਹ ਗੱਲ ਉਹ ਵਾਰ-ਵਾਰ ਆਈ ਜਾਇਆ ਕਰੇ। ਫਿਰ ਮੈਂ ਜਾ ਕੇ ਦਰਬਾਰ ਸਾਹਿਬ ਦੇ ਵਿੱਚ ਮਹਾਰਾਜ ਦੇ ਕੋਲ ਨਤਮਸਤਕ ਹੋਇਆ ਅਤੇ ਮੈਂ ਰੋਣ ਲੱਗ ਗਿਆ ਗੁਰੂ ਸਾਹਿਬ ਦੇ ਚਰਨਾਂ 'ਚ। ਮੈਂ ਕਿਹਾ ਮਹਾਰਾਜ ਮੇਰੇ ਤੋਂ ਐਸੀ ਕੀ ਗਲਤੀ ਹੋਈ ਹੈ ਵੀ ਮੈਂ ਇਹ ਵਾਰ-ਵਾਰ ਮੇਰੇ ਅੱਗੇ ਕਿਉਂ ਆ ਰਹੀ ਹੈ। ਇਸ ਜ਼ਿਕਰ ਦਾ ਫਿਰ ਮੈਂ ਗੱਲ ਕਾਫੀ ਵਾਰ ਕੀਤਾ। ਫਿਰ ਇੱਕ ਵਾਰ ਮੈਨੂੰ ਗ੍ਰੰਥੀ ਸਿੰਘ ਮਿਲੇ, ਉਹ ਕਹਿੰਦੇ ਵੀਰੇ ਵੀ ਤੇਰੇ ਤੋਂ ਗਲਤੀ ਹੋਈ ਹੈ ਅਤੇ ਤੂੰ ਭੁੱਲ ਬਖਸ਼ਾ ਲੈ। ਜਦ ਕਿ ਛੋਟਾ ਸੀ, ਇਸ ਗੱਲਾਂ ਦਾ ਨਹੀਂ ਪਤਾ ਸੀ। ਫਿਰ ਮੈਂ ਜਾ ਕੇ ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾਈ ਵੀ ਮੇਰੇ ਤੋਂ ਗਲਤੀ ਹੋਈ ਹੈ, ਮੈਂ ਕਿਸ ਤਰ੍ਹਾਂ ਕਰਵਾ ਮੈਨੂੰ ਹਜੇ ਤੱਕ ਇਹ ਚੀਜ਼ ਦਾ ਪਤਾ ਨਹੀਂ ਸੀ। ਜਦੋਂ ਇਸ ਗੱਲ ਦਾ ਮੈਨੂੰ ਪਤਾ ਲੱਗਿਆ ਵੀ ਮੈਂ ਆਪ ਵੀ ਭੁੱਲ ਕੀਤੀ ਹੈ ਅਤੇ ਦੂਸਰੇ ਵੀਰ ਦੇ ਵੀ ਕੇਸ ਕਟਵਾਤੇ ਨੇ, ਹੈ ਨਾ। ਤਾਂ ਉਸ ਤੋਂ ਬਾਅਦ ਵੀਰੇ ਜਦੋਂ ਮੈਨੂੰ ਇਹ ਚੀਜ਼ ਦਾ ਧੱਕਾ ਜ਼ਿਆਦਾ ਲੱਗਿਆ, ਮੈਂ ਘਰ ਆ ਕੇ ਪ੍ਰਸ਼ਾਦਾ ਨਹੀਂ ਛਕਿਆ ਉਸ ਦਿਨ। ਮੈਂ ਕਿਹਾ ਵੀ ਇਹ ਗਲਤੀ ਕਰੀ ਏ। ਫਿਰ ਮੇਰੀ ਮਾਤਾ ਨੇ ਮੈਨੂੰ ਕਿਹਾ ਵੀ ਤੂੰ ਜਾ ਕੇ ਇੱਕ ਵਾਰੀ ਦੁਬਾਰਾ ਫਿਰ ਜਾ ਅਤੇ ਮਾਫੀ ਮੰਗ ਕੇ ਆ। ਮੈਂ ਫਿਰ ਆਪਣੇ ਦੋਸਤ ਦੇ ਘਰੇ ਗਿਆ, ਮੈਂ ਉਹਨਾਂ ਨੂੰ ਜਾ ਕੇ ਮਾਫੀ ਮੰਗੀ। ਫਿਰ ਉਸ ਮਾਂ ਨੇ ਆਪਣੇ ਅੰਦਰੋਂ ਕਿਹਾ ਵੀ ਮੈਂ ਤਾਂ ਤੈਨੂੰ ਮਾਫ ਕਰਤਾ, ਵੀ ਗੁਰੂ ਸਾਹਿਬ ਨਹੀਂ ਤੈਨੂੰ ਮਾਫ ਕਰਨ ਲੱਗੇ, ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਉਸ ਮਾਤਾ ਨੇ ਜਦੋਂ ਮੈਨੂੰ ਇਹ ਗੱਲ ਆਖੀ ਵੀ ਜਾ ਕੇ ਤੂੰ ਭੁੱਲ ਬਖਸ਼ਾ ਕੇ ਆ।
ਜੀ।
ਮੈਂ ਵੀਰੇ ਸੱਚ ਦੱਸਾਂ, ਮੈਂ ਜਾ ਕੇ ਦਰਬਾਰ ਸਾਹਿਬ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਨਤਮਸਤਕ ਹੋ ਕੇ ਮੱਥਾ ਟੇਕਿਆ, ਮਹਾਰਾਜ ਨੂੰ ਭੁੱਲ ਬਖਸ਼ਾਈ, ਪਰ ਮੈਂ ਇੰਨਾ ਜ਼ਿਆਦਾ ਰੋਇਆ, ਮੈਂ ਵੀਰੇ ਅੱਧਾ ਘੰਟਾ ਰੋਂਦਾ ਰਿਹਾ ਮੈਂ ਦਰਬਾਰ ਦੇ ਵਿੱਚ। ਮੈਂ ਕਿਹਾ ਮਹਾਰਾਜ ਮੇਰੇ ਤੋਂ ਗਲਤੀ ਹੋਈ ਹੈ, ਮੈਨੂੰ ਮਾਫ਼ ਕਰ ਦਿਓ, ਮਾਫ਼ ਕਰ ਦਿਓ, ਮਾਫ਼। ਇਹੀ ਗੱਲ ਮੈਂ ਕਰੀ ਜਾਣੀ, ਕਰੀ ਜਾਣੀ, ਕਰੀ ਜਾਣੀ। ਉਸ ਤੋਂ ਬਾਅਦ ਮੈਂ ਜਿਵੇਂ ਜਾ ਕੇ ਗੁਰੂ ਮਹਾਰਾਜ ਦੇ ਸਥਾਨ 'ਤੇ ਜਾ ਕੇ ਭੁੱਲ ਬਖਸ਼ਾਈ, ਗ੍ਰੰਥੀ ਸਿੰਘ ਤੋਂ ਅਰਦਾਸ ਕਰਵਾਈ। ਫਿਰ ਗ੍ਰੰਥੀ ਸਿੰਘ ਨੇ ਕਿਹਾ ਵੀ ਤੂੰ ਦਸਤਾਰ ਸਜਾ। ਮੈਨੂੰ ਉਸ ਬਾਰੇ ਅਜੇ ਪਤਾ ਨਹੀਂ, ਕਿਉਂਕਿ ਮੈਂ ਨਵੇਂ ਨਵੇਂ ਆਪਣੇ ਕੇਸ ਕਟਾਏ ਸਨ। ਮੈਂ ਕਿਹਾ ਵੀ ਯਾਰ ਪਹਿਲਾਂ ਤਾਂ ਕਟਾ ਲਏ ਅਤੇ ਹੁਣ ਜਦੋਂ ਰੱਖਾਂ ਲੋਕ ਕਹਿਣਗੇ ਯਾਰ ਇਹ ਕਦੀ ਇੱਧਰ ਨੂੰ ਹੋ ਜਾਂਦਾ, ਕਦੀ ਇਸ ਤਰ੍ਹਾਂ ਨੂੰ ਪਰਲੀ ਸਾਈਡ ਹੋ ਜਾਂਦਾ।
ਬਿਲਕੁਲ, ਲੋਕ ਜਿਉਣ ਨਹੀਂ ਦਿੰਦੇ, ਨਾ ਉੱਧਰ ਦੇ ਨਾ ਉੱਧਰ ਦੇ।
ਜੋ ਹਾਂ, ਫਿਰ ਮੈਂ ਵੀਰੇ ਆਪਣਾ ਕੀ ਕੀਤਾ, ਜਦੋਂ ਕਟਿੰਗ ਹੋਈ ਹੋਈ ਸੀ ਤਾਂ ਮੈਂ ਡੇਲੀ ਜਾ ਕੇ ਫਿਰ ਮੈਂ ਆਪਣੇ ਆਪ ਨੂੰ ਜਿਵੇਂ ਉੱਥੇ ਮਹਾਂਪੁਰਸ਼ਾਂ ਨੇ ਮੇਰੀ ਸੇਵਾ ਲਾਤੀ ਵੀ ਤੂੰ ਡੇਲੀ ਆ ਕੇ ਗੁਰੂ ਘਰ ਦੇ ਵਿੱਚ ਝਾੜੂ ਵੀ ਲਾਉਣਾ ਅਤੇ ਬਰਤਨ ਸਾਫ਼ ਵੀ ਕਰਨ, ਵੀ ਤੇਰਾ ਮਨ ਹੈ ਜਿਹੜਾ ਉਹ ਮਾਂਜਿਆ ਜਾਣਾ।
ਜੀ।
ਠੀਕ ਹੈ। ਫਿਰ ਮੈਂ ਵੀਰੇ ਡੇਲੀ ਜਿਵੇਂ 4 ਵਜੇ ਇੱਥੋਂ ਲੰਘ ਜਾ ਕਰਾਂ, ਉਸ ਟਾਈਮ ਮੋਟਰਸਾਈਕਲ ਵਗੈਰਾ ਤਾਂ ਕੁਛ ਹੈ ਨਹੀਂ ਸੀ, ਸਾਈਕਲ 'ਤੇ ਹੀ ਚਲਾ ਜਾਂਦਾ ਸੀ ਮੈਂ। ਅਤੇ ਜਾ ਕੇ ਉੱਥੇ ਮੈਂ ਝਾੜੂ ਵਗੈਰਾ ਲਾਉਣਾ, ਝਾੜੂ ਲਗਾਉਣਾ, ਬਰਤਨ ਸਾਫ਼ ਕਰਨੇ, 2 ਘੰਟੇ ਡੇਲੀ ਸੇਵਾ ਕਰਨੀ ਮਹਾਰਾਜ ਦੀ। ਕਰਦੇ ਕਰਦੇ ਵੀਰੇ ਇੱਕ ਮਹੀਨੇ ਬਾਅਦ ਮੇਰਾ ਪੂਰਾ ਮਨ ਬਦਲ ਗਿਆ। ਮੇਰਾ ਮਨ ਹੁਣ ਇਹ ਨਹੀਂ, ਮੇਰਾ ਮਨ ਦੁਬਾਰਾ ਜਾਣ ਨੂੰ ਮਨ ਹੀ ਨਾ ਕਰੇ ਵੀ ਮੈਂ ਹੁਣ ਕੈਂਚੀ ਲਗਵਾਉਣੀ ਹੈ। ਫਿਰ ਉਸ ਤੋਂ ਬਾਅਦ ਵੀਰੇ ਕਰਦੇ ਕਰਦੇ ਫਿਰ ਮੈਂ ਦਸਤਾਰ ਲੈ ਕੇ, ਜਿਹੜੇ ਮੇਰੇ ਕੇਸ ਤਾਂ ਛੋਟੇ ਸਨ, ਦਸਤਾਰ ਮੈਨੂੰ ਬੰਨ੍ਹਣੀ ਨਹੀਂ ਆਉਂਦੀ ਸੀ, ਅਤੇ ਮੈਂ ਸ਼ੀਸ਼ਾ ਰੱਖ ਕੇ ਕਦੀ ਇੱਧਰ ਖੱਬਿਓ ਨੂੰ ਉਲੇਕਾ ਦੇਈ ਜਾਣਾ, ਕਦੀ ਸੱਜਿਓ ਨੂੰ, ਲੜ ਕਈ ਵਾਰ ਇੱਧਰ ਨੂੰ ਕੱਢ ਲੈਣੇ। ਉਸ ਟਾਈਮ ਪਤਾ ਨਹੀਂ ਹੈ ਸੀ ਕਿਵੇਂ ਆ।